ਐਵੇਂ ਦੋਸਤੋ, ਸਰਦੂਲ ਸਿਕੰਦਰ ਬਾਰੇ ਮੈਂ ਤੁਹਾਨੂੰ ਅੱਜ ਦੱਸਣ ਲੱਗਾ, ਲੋਕਾਂ ਨੂੰ ਨਹੀਂ ਪਤਾ। ਸਰਦੂਲ ਸਿਕੰਦਰ ਐਡਾ ਵੱਡਾ ਕਲਾਕਾਰ ਆ, ਹਨਾ। ਜੇ ਪਾਕਿਸਤਾਨ ਕੋਲ ਨਸਰਤ ਆ ਤਾਂ ਅਸੀਂ ਕਹਿ ਸਕਦੇ ਸਾਡੇ ਕੋਲ ਸਰਦੂਲ ਸਿਕੰਦਰ ਸੀ ਤੇ ਹਮੇਸ਼ਾ ਉਹਦੇ ਗੀਤ ਰਹਿਣਗੇ। ਸਰਦੂਲ ਸਿਕੰਦਰ ਤੋਂ ਵੱਡਾ ਕਲਾਕਾਰ ਕੋਈ ਹੈ ਹੀ ਨਹੀਂ। ਇੱਕ ਮੈਂ ਤੁਹਾਨੂੰ ਘਟਨਾ ਦੱਸਦਾ, ਬੰਬੇ ਸਰਦੂਲ ਸਿਕੰਦਰ ਦੇ ਕੋਲ ਆ ਗਿਆ ਸੋਨੂ ਨਿਗਮ। ਸੋਨੂ ਨਿਗਮ ਆ ਕੇ ਆਪਣੀਆਂ ਗਰਾਰੀਆਂ ਗਰੂਰੀਆਂ ਜਿਹੀਆਂ ਲੱਗਾ ਮਾਰਨ ਹੈਂ, ਤੇ ਜਦੋਂ ਸਰਦੂਲ ਸਿਕੰਦਰ ਨੇ ਪਹਿਲੀ ਹਰਕਤ ਜਿਹੀ ਲਾਈ ਤੇ ਸੋਨੂ ਨਿਗਮ ਪੈਰਾਂ ਵੱਲ ਨੂੰ ਹੋ ਗਿਆ ਤੇ ਕਹਿੰਦਾ, ਜੀ ਤੁਹਾਡੇ ਵਰਗਾ ਗਾਇਕ ਤੇ ਸਦੀਆਂ ਬਾਅਦ ਪੈਦਾ ਹੁੰਦਾ, ਤੇ ਮੈਂ ਕਹਿ ਸਕਦਾ ਤੁਹਾਡੇ ਵਰਗਾ ਕਲਾਕਾਰ ਇੱਥੇ ਬੰਬੇ ਦੇ ਵਿੱਚ ਅੱਧ ਵੀ ਹੈ ਨਹੀਂ। ਤੁਹਾਡੇ ਮੁਤਾਬਕ ਤੁਹਾਡੇ ਤੱਕ ਤਾਂ ਸਾਡੇ ਬੰਬੇ ਦੀ ਇੰਡਸਟਰੀ, ਜਿਨ੍ਹਾਂ ਨੂੰ ਬੜੇ ਬੜੇ ਕਲਾਕਾਰ ਅਸੀਂ ਹੁਣ ਕਹਿੰਦੇ ਆ ਨਾ, ਮੈਂ ਰਫੀ ਹੁਣਾਂ ਦੀ ਗੱਲ ਨਹੀਂ ਕਰ, ਜਿਹੜੇ ਹੁਣ ਦੇ ਉਹ ਅੱਧ ਵੀ ਹੈ ਨਹੀਂ ਜਿੰਨਾ ਤੁਹਾਨੂੰ ਸੁਰ ਗਿਆਨ ਆ। ਤੇ ਐਡਾ ਤਕੜਾ ਇਹ ਕਲਾਕਾਰ ਸਰਦੂਲ ਸਿਕੰਦਰ ਔਰ ਸੁਰਾਂ ਦਾ ਬਾਦਸ਼ਾਹ ਹੈ, ਬਰੀਕੀ ਨਾਲ ਜਾਂਚ ਜਿਹਨੂੰ ਸੀ ਸੁਰਾਂ ਦੀ, ਔਰ ਗਲਾ ਇੰਨਾ ਵਧੀਆ, ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਚੋਂ ਗਿਰ ਗਈ ਕੀ ਕਰੀਏ, ਹੈਂ, ਅਸੀਂ ਇਕੱਲਿਆਂ ਬੈਠ ਕੇ ਰੋਣਾ ਨਹੀਂ ਜਿੰਦੇ ਤੈਨੂੰ ਯਾਦ ਕਰਕੇ। ਨਵੀਂ ਪਨੀਰੀ ਨੂੰ ਨਹੀਂ ਸਰਦੂਲ ਸਿਕੰਦਰ ਬਾਰੇ ਪਤਾ। ਜੇ ਤੁਹਾਨੂੰ ਕੋਈ ਪੁੱਛੇ ਕਿ ਪੰਜਾਬ ਦਾ ਸਭ ਤੋਂ ਜਿਹੜਾ ਸੁਰਾਂ ਦਾ ਬਾਦਸ਼ਾਹ ਜੇ ਕੋਈ ਹੈਗਾ ਤਾਂ ਤੁਸੀਂ ਕਹਿ ਸਕਦੇ ਹੋ ਸਾਡੇ ਕੋਲ ਸਰਦੂਲ ਸਿਕੰਦਰ ਹੈ।